ਤਾਂ ਭਾਈਵਾਲ ਰਹੇ BJP ਦੇ ਵੱਲੋਂ ਹੁਣ Akali Dal ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। BJP ਆਗੂ Madan Mohan Mittal ਦੇ ਵੱਲੋਂ Akali Dal ਤੇ ਵੱਡਾ ਇਲਜ਼ਾਮ ਲਗਾਉਂਦਿਆਂ ਕਿਹਾ ਗਿਆ ਕਿ Akali Dal ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੀ ਹਾਂ, Madan Mohan Mittal ਨੇ ਇਹ ਵੀ ਕਿਹਾ ਕਿ ਜੇਕਰ ਪੰਜਾਬ ਦਾ ਮਾਹੌਲ ਵਿਗੜਦਾ ਹੈ ਤਾਂ ਇਸ ਦੇ ਲਈ ਕੇਂਦਰ ਐਕਸ਼ਨ ਲਵੇਗਾ। ਪੰਜਾਬ ਦਾ ਮਾਹੌਲ ਕਿਸੇ ਵੀ ਕੀਮਤ ਤੇ ਨਹੀਂ ਵਿਗੜਨ ਦਿੱਤਾ ਜਾਵੇਗਾ। ਤਾਂ Akali Dal ਤੇ BJP ਦਾ ਵੱਡਾ ਵਾਰ, Madan Mohan Mittal ਦੇ ਵੱਲੋਂ Akali Dal ਤੇ ਇਲਜ਼ਾਮ ਲਗਾਇਆ ਗਿਆ ਕਿ Akali Dal ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਹਾਲਾਤ ਵਿਗੜੇ ਤਾਂ ਕੇਂਦਰ ਸਖਤ ਐਕਸ਼ਨ ਲਵੇਗਾ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ Akali Dal ਦੇ ਵੱਲੋਂ ਤਖਤ ਸਾਹਿਬਾਨਾਂ ਤੋਂ ਆਪਣੇ ਰੋਸ ਮਾਰਚ ਸ਼ੁਰੂ ਕੀਤੇ ਗਏ, ਜਿਸ ਤੇ BJP ਨੇ ਇਤਰਾਜ਼ ਜਤਾਉਂਦਿਆਂ ਕਿਹਾ ਕਿ ਧਾਰਮਿਕ ਅਸਥਾਨਾਂ ਦਾ ਇਸਤੇਮਾਲ ਜੋ Akali Dal ਦੇ ਵੱਲੋਂ ਕੀਤਾ ਜਾ ਰਿਹਾ ਹੈ ਉਹ ਵੀ ਗਲਤ ਹੈ। ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਕਿਹਾ ਗਿਆ ਹੈ ਕਿ ਜੇਕਰ ਪੰਜਾਬ ਦਾ ਮਾਹੌਲ ਵਿਗੜਿਆ ਤਾਂ ਸਿੱਧੇ ਤੌਰ ਤੇ ਕੇਂਦਰ ਵੱਲੋਂ ਐਕਸ਼ਨ ਲਿਆ ਜਾਵੇਗਾ।
ਤਖਤਾਂ ਦੇ ਕੋਈ ਮੋਨੋਪੋਲੀ Akali Dal ਦੀ ਨਹੀਂ ਹੈ। ਤਖਤ ਸਭ ਦੇ ਸਾਂਝੇ ਹੈ। ਤਖਤ ਜਿਹੜਾ ਸੰਦੇਸ਼ ਦਿੰਦੇ ਆ, ਉਹ ਏਕਤਾ ਦਾ ਸੰਦੇਸ਼ ਦਿੰਦੇ ਆ, ਮਾਨਵਤਾ ਦਾ ਸੰਦੇਸ਼ ਦਿੰਦੇ ਆ ਔਰ ਇਨਸਾਨੀਅਤ ਦੀ ਸੇਵਾ ਕਰਨ ਦਾ ਸੰਦੇਸ਼ ਦਿੰਦੇ ਆ। ਇਹ ਤੋਂ ਤਖਤ ਤੋਂ ਲੈ ਕੇ ਚੱਲੇ ਹਾਂ, ਅਸੀਂ ਕਨਫਰੰਟੇਸ਼ਨ ਕਰਨੀ ਹੈ। ਇਹ ਧਰਮ ਯੁੱਧ ਮੋਰਚਾ ਵੀ ਇਸ ਤਰ੍ਹਾਂ ਹੀ ਲੱਗਿਆ ਤਾ ਔਰ ਧਰਮ ਯੁੱਧ ਮੋਰਚੇ ਚੋਂ ਆਖਿਰ ਦੇ ਵਿੱਚ ਆਤੰਕਵਾਦ ਨਿਕਲਿਆ। ਇਹ ਹੁਣ ਕਿਆ ਨਿਸ਼ਾਨਾ ਇਹਨਾਂ ਦਾ? ਆਤੰਕਵਾਦ ਦੁਬਾਰਾ ਲਿਆਉਣ ਦਾ ਨਿਸ਼ਾਨਾ, ਪੰਜਾਬ ਦੇ ਹਾਲਾਤ ਕਰਨ ਦਾ ਨਿਸ਼ਾਨਾ। ਜੋ ਇਹ ਕਰ ਰਹੇ ਹੈ, ਰੈਡੀਕਲ ਆ ਕੇ ਸ਼ਰਾਰਤਾਂ ਹੀ ਕਰਨਗੇ। ਇਹ ਜੇ ਜਨਤਾ ਨੂੰ ਇਸ ਤਰ੍ਹਾਂ ਨਾਲ ਭੜਕਾ ਕੇ ਲੈ ਕੇ ਚੱਲੋਗੇ ਸਰਕਾਰ ਦੇ ਖਿਲਾਫ, ਉਹਦੇ ਚੋਂ ਸ਼ਾਂਤੀ ਥੋੜ੍ਹੀ ਨਿਕਲਣੀ ਹੈ। ਜੋ ਇਹ ਤਿੰਨ ਤਖਤਾਂ ਤੋਂ ਜਿਹੜੇ ਕਿ ਸ਼ਾਂਤੀ ਦਾ ਸੰਦੇਸ਼ ਦਿੰਦਾ ਹੈ, ਏਕਤਾ ਦਾ ਸੰਦੇਸ਼ ਦਿੰਦਾ ਹੈ, ਮਨੁੱਖਤਾ ਦਾ ਸੰਦੇਸ਼ ਦਿੰਦਾ ਹੈ, ਉਤੋਂ ਇਹ ਲੜਾਉਣ ਵਾਸਤੇ ਜੋ ਚੱਲੇ ਹੈ, ਇਹਨਾਂ ਪੰਜਾਬ ਦੀ ਸ਼ਾਂਤੀ ਭੰਗ ਕਰਨਗੇ। ਇਹ ਤਾਂ ਬਹਿ ਜਾਣਗੇ ਅੰਦਰ ਜਾ ਕੇ। ਪੰਜਾਬ ਦੇ ਵਿੱਚ ਅੱਗ ਲਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੈ, ਉਹ ਸਹਿਣ ਨਹੀਂ ਕੀਤੀ ਜਾਊਗੀ। ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਜੋ ਇਹ ਭਾਸ਼ਾ ਬੋਲ ਰਹੇ ਮੈਂ ਉਹਦੇ ਆਧਾਰ ਤੇ ਕਹਿ ਰਿਹਾ। They are inviting those people ਕਿ ਆ ਕੇ ਤੁਸੀਂ ਜਲੂਸ ਅਸੀਂ ਕੱਢਦੇ ਹਾਂ, ਤੁਸੀਂ ਆ ਕੇ ਜੋ ਕਰਨਾ ਕਰ ਲਓ।
ਤੇ ਉਧਰ ਪੁਰਾਣੇ ਭਾਈਵਾਲਾਂ ਤੇ ਹੁਣ Akali Dal ਦੇ ਵੱਲੋਂ ਵੀ ਪਲਟਵਾਰ ਕੀਤਾ ਜਾ ਰਿਹਾ ਹੈ। Akali Dal ਨੇ Madan Mohan Mittal ਦੇ ਬਿਆਨ ਤੇ ਕਿਹਾ ਕਿ ਅਸੀਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਬਲਕਿ ਕੇਂਦਰ ਜਨ ਅੰਦੋਲਨਾਂ ਨੂੰ ਤਾਰਪੀਡੋ ਕਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੈ।
ਲੋਕ ਸੜਕਾਂ ਤੇ ਆਉਂਦੇ ਨੇ, ਆਪਣੀ ਹੱਕੀ ਮੰਗਾਂ ਲਈ ਆਉਂਦੇ ਨੇ। ਕੁਦਰਤੀ ਤੌਰ ਤੇ ਕੁਝ ਜਿਹੜੀਆਂ ਰਾਜ ਕਰ ਰਹੀਆਂ ਪਾਰਟੀਆਂ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਮਾਹੌਲ ਖਰਾਬ ਹੋ ਰਿਹਾ, ਪਰ ਅਮਨ ਸ਼ਾਂਤੀ ਤੇ ਇੱਕ ਜਮਹੂਰੀ ਤਰੀਕੇ ਨਾਲ ਸ਼੍ਰੋਮਣੀ Akali Dal ਜਦੋਜਹਿਦ ਕਰਦਾ, ਉਸੇ ਤਰੀਕੇ ਨਾਲ ਉਸੇ ਲਾਈਨ ਤੇ Akali Dal ਜਦੋਜਹਿਦ ਕਰੇਗਾ। Akali Dal ਨੇ ਕਦੇ ਕਦੇ ਵੀ ਹਿੰਸਾ ਨਹੀਂ ਲਿਆਂਦੀ ਆਪਣੇ ਸੰਘਰਸ਼ਾਂ 'ਚ। ਅਕਾਲੀ ਅਮਨ, ਭਾਈਚਾਰਾ, ਜਮਹੂਰੀ ਤਰੀਕੇ ਨਾਲ ਹੀ ਸੰਘਰਸ਼।
ਬੜੀ ਪੁਰਾਣੀ ਕੇਂਦਰ ਦੀ ਚਾਲ ਰਹੀ ਹੈ ਕਿ ਜਦੋਂ ਲੋਕੀ ਹੱਕਾਂ ਵਾਸਤੇ ਸੰਘਰਸ਼ ਕਰਦੇ ਆ ਤੇ ਉਹਨਾਂ ਨੂੰ ਕਦੀ ਅੱਤਵਾਦੀ ਲੇਬਲ ਕੀਤਾ ਜਾਂਦਾ, ਕਦੀ ਵੱਖਵਾਦੀ ਲੇਬਲ ਕੀਤਾ ਜਾਂਦਾ। ਕੱਲ ਜਿਹੜੀ ਕਮੇਟੀ BJP ਨੇ ਬਣਾਈ ਹੈ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ, ਉਹ ਕਹਿ ਰਹੀ ਹੈ ਕਿ 9 ਯੂਨੀਅਨ ਨਕਸਲਾਈਟ ਹੈ। ਇਸ ਕਰਕੇ ਵੱਡੇ ਸੰਘਰਸ਼ਾਂ ਨੂੰ ਬਦਨਾਮ ਕਰਨ ਦੀ, ਡਿਫੇਮ ਕਰਨ ਦੀ ਇਹ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਤੇ ਹੁਣ ਵੀ ਕੇਂਦਰ ਸਰਕਾਰ ਦੀ ਉਹੀ ਪੁਰਾਣੀ ਜਿਹੜੀ ਨੀਤੀ ਹੈ ਉੱਤੇ ਚੱਲ ਰਹੀ ਹੈ।
ਤੇ ਉਧਰ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਅੰਦੋਲਨ ਵੀ ਲਗਾਤਾਰ ਜਾਰੀ ਹੈ। ਕਿਸਾਨ ਲਗਾਤਾਰ ਰੇਲਵੇ ਲਾਈਨਾਂ ਤੇ ਡਟੇ ਹੋਏ ਨੇ। ਬਠਿੰਡਾ ਤੇ ਰੋਪੜ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੋਵੇਂ ਪਾਸੇ ਕਿਸਾਨ ਆਪਣੇ ਧਰਨੇ ਤੇ ਡਟੇ ਹੋਏ ਨੇ। ਕਿਸਾਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਦੋਂ ਤੱਕ ਇਹ ਖੇਤੀ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਉਹ ਇਸੇ ਤਰ੍ਹਾਂ ਡਟੇ ਰਹਿਣਗੇ। ਤੇ ਅਣਮਿੱਥੇ ਸਮੇਂ ਦੇ ਲਈ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਚਲਾਇਆ ਗਿਆ ਹੈ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਾਦਲ ਸਰਕਾਰ ਮੁਰਦਾਬਾਦ, ਆਮ ਪਾਰਟੀ ਸਰਕਾਰ ਮੁਰਦਾਬਾਦ, ਮੋਦੀ।
ਕੇਂਦਰ ਸਰਕਾਰ ਵੱਲੋਂ ਲਿਆਂਦੇ ਖੇਤੀ ਆਰਡੀਨੈਂਸਾਂ ਦੇ ਵਿਰੋਧ 'ਚ ਕਿਸਾਨਾਂ ਦਾ ਜਿਹੜਾ ਰੇਲਵੇ ਦਾ ਟਰੈਕ ਰੋਕੋ ਅੰਦੋਲਨ ਆ, ਦੂਸਰੇ ਦਿਨ ਵੀ ਜਾਰੀ। ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਗੁਰਦਾਸਪੁਰ ਰੇਲਵੇ ਟਰੈਕ ਵਿੱਚ ਕੱਲ੍ਹ ਦੇ ਬੈਠੇ ਹੋਏ ਨੇ, ਉਹਨਾਂ ਦਾ ਧਰਨਾ ਲਗਾਤਾਰ ਇਸ ਰਾਤ ਵੀ ਇਸੇ ਤਰ੍ਹਾਂ ਜਾਰੀ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਕਿਸਾਨ ਜਿਹੜੇ ਕੱਲ੍ਹ ਦੇ ਲੈ ਕੇ ਹੁਣ ਤੱਕ ਇਹ ਟਰੈਕ ਤੇ ਬੈਠੇ ਹੋਏ ਨੇ, ਉਹ ਪੂਰੀ ਰਾਤ ਇਸੇ ਤਰ੍ਹਾਂ ਕਿਸਾਨ ਰੇਲਵੇ ਟਰੈਕ ਤੇ ਡਟੇ ਰਹੇ। ਕਿਸਾਨਾਂ ਦੀ ਇਹੀ ਮੰਗ ਆ ਵੀ ਜਦੋਂ ਤੱਕ ਜਿਹੜਾ ਕੇਂਦਰ ਸਰਕਾਰ ਨੇ MSP ਖਤਮ ਕਰਨ ਦਾ ਜਾਂ ਜੋ ਖੇਤੀ ਆਰਡੀਨੈਂਸ ਤਿੰਨ ਬਿੱਲ ਲਿਆਂਦੇ, ਜਦੋਂ ਤੱਕ ਸਰਕਾਰ ਵਾਪਸ ਨਹੀਂ ਆਉਂਦੀ, ਉਦੋਂ ਤੱਕ ਇਹ ਸਾਡੇ ਧਰਨੇ ਇਸੇ ਤਰ੍ਹਾਂ ਜਾਰੀ ਰਹਿਣਗੇ। ਔਰ ਕਿਸਾਨ ਵੀ ਇਹ ਕਹਿੰਦੇ ਵੀ ਸਾਡਾ ਸੰਘਰਸ਼ ਉਦੋਂ ਤੱਕ ਚੱਲੇਗਾ ਜਦੋਂ ਤੱਕ ਸਰਕਾਰ ਆਪਣੇ ਖੇਤੀ ਆਰਡੀਨੈਂਸ ਵਾਪਸ ਨਹੀਂ ਲਿਆਉਂਦੀ। ਤੁਸੀਂ ਵੇਖ ਸਕਦੇ ਹੋ ਵੀ ਕਿਸਾਨ ਪੂਰੀ ਰਾਤ ਵੀ ਡਟੇ ਰਹੇ ਨੇ ਔਰ ਕਿਸਾਨਾਂ ਦੇ ਜਦੋਂ ਡਟੇ ਰਹਿਣ ਦੇ ਕਾਰਨ ਸਾਡੇ ਨਾਲ ਇੱਥੇ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਹ ਤੁਹਾਡਾ ਧਰਨਾ ਕਦੋਂ ਤੱਕ ਜਾਰੀ ਰਹੇਗਾ ਤੇ ਕਿੰਨਵੇਂ ਦਿਨ ਤੇ ਜਾਰੀ ਹੋ ਗਿਆ?
ਇਹ 31 ਜਥੇਬੰਦੀਆਂ ਦਾ ਜਿਹੜਾ ਸਾਂਝਾ ਮੰਚ ਆ, ਉਹਦੇ ਵੱਲੋਂ ਅਣਮਿੱਥੇ ਸਮੇਂ ਵਾਸਤੇ ਰੇਲਾਂ ਦੇ ਟਰੈਕ ਦੇ ਉੱਤੇ ਧਰਨਾ ਦੇਣ ਦਾ ਤੇ ਰੇਲਾਂ ਦੀ ਆਵਾਜਾਈ ਠੱਪ ਕਰਨ ਦਾ ਸੱਦਾ ਹੈ। ਜਿੰਨਾ ਸਮਾਂ ਕੋਈ ਨਵੀਂ ਸਥਿਤੀ ਕੋਈ ਪੈਦਾ ਨਹੀਂ ਹੁੰਦੀ, ਓਨਾ ਸਮਾਂ ਇਹ ਸੱਦਾ ਅਣਮਿੱਥੇ ਸਮੇਂ ਵਾਸਤੇ ਕਾਇਮ ਹੈ ਤੇ ਅਸੀਂ ਅਣਮਿੱਥੇ ਸਮੇਂ ਵਾਸਤੇ ਇੱਥੇ ਰੇਲ ਦੇ ਟਰੈਕ ਤੇ ਬੈਠੇ ਹੋਏ ਹਾਂ।
ਸਾਡੇ ਨਾਲ ਕੁਝ ਹੋਰ ਕਿਸਾਨ ਆਗੂ ਮੌਜੂਦ ਨੇ। ਹਾਂਜੀ, ਕੀ ਕਹਿਣਾ ਤੁਹਾਡਾ ਜੀ, ਤੁਹਾਡੇ ਧਰਨਾ ਕਿੰਨੇ ਵਜੇ ਦਿਨ ਤੋਂ ਜਾਰੀ ਹੋ ਗਿਆ?
ਮੈਂ ਜੀ ਹਰਦੇਵ ਸਿੰਘ ਕਿੱਟੀ। ਅੱਜ ਇੱਥੇ ਕਿਸਾਨ ਜਥੇਬੰਦੀਆਂ ਦਾ, 31 ਕਿਸਾਨ ਜਥੇਬੰਦੀਆਂ ਦਾ ਜੋ ਸਾਂਝਾ ਧਰਨਾ ਚੱਲ ਰਿਹਾ ਕੱਲ੍ਹ ਤੋਂ, ਉਹਦੇ 'ਚ ਅੱਜ ਵੀ ਸ਼ਾਮਲ ਹੋਏ ਹਾਂ। ਸੋ ਅਸੀਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਸਾਡੀ ਆਵਾਜ਼ ਸਰਕਾਰ ਤੱਕ ਤੇ ਆਮ ਜਨਤਾ ਤੱਕ ਪਹੁੰਚਾਉਣੀ ਹੈ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਤਿੰਨ ਕਿਸਾਨ ਵਿਰੋਧੀ ਆਰਡੀਨੈਂਸ ਸੈਂਟਰ ਸਰਕਾਰ ਵੱਲੋਂ ਲਿਆਂਦੇ ਗਏ ਨੇ, ਉਹ ਬਹੁਤ ਘਾਤਕ ਨੇ, ਕਿਸਾਨ ਮਾਰੂ ਨੇ। ਇਹ ਧਰਨਿਆਂ ਦਾ ਜਿਹੜਾ ਰੋਸ ਹੈ, ਇਹ ਮੋਦੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਰੋਸ ਵੇਖ ਕੇ ਤੇ ਅਜੇ ਵੀ ਵਾਪਸ ਲੈ ਲਓ ਤੇ ਬਹੁਤ ਚੰਗੇ ਰਹੋਗੇ, ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਉਹ BJP ਵਾਸਤੇ ਬਹੁਤ ਘਾਤਕ ਆਊਗਾ, ਕਿਉਂਕਿ ਬਹੁਤਾ ਸਮਾਂ ਜ਼ਿਆਦਾ ਨਹੀਂ ਰਹਿ ਗਿਆ। 22 ਦੇ ਵਿੱਚ ਤੁਹਾਡੇ MLA ਐਮਪੀਆਂ ਨੇ ਘਰਾਂ 'ਚ ਸਾਡਿਆਂ ਜਾਣਾ, ਅਸੀਂ ਪਿੰਡਾਂ 'ਚ ਨਹੀਂ ਉਹਨਾਂ ਨੂੰ ਵੜਨ ਦਿਆਂਗੇ। ਪਿੰਡਾਂ ਦੇ ਵਿੱਚ ਪੂਰੀ ਵਿਰੋਧਤਾ ਹੋਊਗੀ, ਮੁੜ ਕੇ ਤੁਸੀਂ ਬਾਅਦ 'ਚ ਪਛਤਾਉਣਾ। ਅੱਜ ਕਿਸਾਨਾਂ ਦਾ ਇਹ ਰੋਸ ਧਰਨੇ ਦੇ ਵਿੱਚ ਜੋ ਇਹ ਕਿਸਾਨ ਕਹਿ ਰਹੇ ਨੇ, ਇਹਨਾਂ ਦੀਆਂ ਮੰਗਾਂ ਮੰਨ ਕੇ ਤੇ ਤਿੰਨੇ ਜਿਹੜੇ ਕਿਸਾਨ ਵਿਰੋਧੀ ਆਰਡੀਨੈਂਸ ਹੈ ਉਹ ਵਾਪਸ ਕਰ ਲਓ।
News18 Punjab ਲਈ ਗਦਾ।
ਭਾਰਤੀ ਕਿਸਾਨ ਯੂਨੀਅਨ।
ਖੇਤੀ ਆਰਡੀਨੈਂਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬੁਢਲਾਡਾ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੱਡੀ ਪੱਧਰ ਤੇ ਰੇਲਵੇ ਲਾਈਨ ਤੇ ਡਟੇ ਹੋਏ ਹੈ। ਧਰਨੇ ਦੇ ਦੂਸਰੇ ਦਿਨ ਅੱਜ ਵੱਖ-ਵੱਖ ਪਿੰਡਾਂ ਚੋਂ ਕਿਸਾਨ ਹੈ ਜਿਹੜੇ ਰੇਲ ਰੋਕੋ ਅੰਦੋਲਨ 'ਚ ਭਾਗ ਲੈ ਰਹੇ ਆ। ਲਗਾਤਾਰ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਖੇਤੀ ਆਰਡੀਨੈਂਸ ਨੂੰ ਲੈ ਕੇ। ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨ ਹੈ ਬੇਸ਼ੱਕ ਦੇਖਣ ਨੂੰ ਮਿਲ ਰਹੇ ਆ, ਰਾਜਨੀਤਿਕ ਪਾਰਟੀਆਂ ਦਾ ਹੋਵੇ, ਪਰ ਕਿਸਾਨ ਆਗੂ ਹੈ ਜਿਹੜੇ ਉਹ ਆਪਣੀ ਹੋਂਦ ਦੀ ਲੜਾਈ ਲੜ ਰਹੇ ਹੈ ਲਗਾਤਾਰ। ਤੇ ਇਸ ਤੋਂ ਪਹਿਲਾਂ ਕਿਸਾਨ ਯੂਨੀਅਨ ਵੱਲੋਂ ਥਰਮਲ ਪਲਾਂਟ, ਟੋਲ ਪਲਾਜ਼ੇ ਅਤੇ ਵੱਖ-ਵੱਖ ਜਿਹੜੇ ਉਦਯੋਗਿਕ ਘਰਾਣਿਆਂ ਦੇ ਸੰਸਥਾ ਨੇ ਉਹਨਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ ਤਾਂ ਕਿ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ। ਬੇਸ਼ੱਕ ਕਿਸਾਨ ਹੈ ਜਿਹੜੇ ਇਹ ਖੇਤੀ ਆਰਡੀਨੈਂਸ ਨੂੰ ਲੈ ਕੇ ਗੁੱਸੇ ਵਿੱਚ ਨੇ ਤੇ ਗੱਲ ਕਰ ਲੈਂਦੇ ਆ, ਸਾਡੇ ਨਾਲ ਕਿਸਾਨ ਨੇਤਾ ਨੇ ਕਿ ਆਖਰ ਰੇਲਵੇ ਦੇ ਅੰਦੋਲਨ ਦਾ ਕੀ ਮਕਸਦ ਰਹਿ ਜਾਂਦਾ ਹੈ। ਪ੍ਰਧਾਨ ਜੀ, ਲਗਾਤਾਰ ਦੂਜੇ ਦਿਨ ਡਟੇ ਹੋਏ ਹੋ ਰੇਲਵੇ ਲਾਈਨ ਤੇ, ਕੀ ਕਹੋਗੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਨੀਓਂ ਜਿਹੜੀ ਸਰਕਾਰ ਤਿੰਨ ਆਰਡੀਨੈਂਸ ਲੈ ਕੇ ਆਈ ਆ, ਉਸ ਨੂੰ ਰੱਦ ਕਰਾਉਣ ਵਾਸਤੇ ਸਾਨੂੰ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਹੁੰਗਾਰਾ ਜਿਹੜਾ ਮਿਲਿਆ ਹੋਇਆ ਸਾਡੇ ਨੌਜਵਾਨਾਂ ਦਾ, ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਸਾਨੂੰ ਇਹ ਉਮੀਦ ਹੈ ਵੀ ਜਿਹੜਾ ਇਹ ਸੰਘਰਸ਼ ਅਸੀਂ ਵਿੱਢਿਆ ਗਾ, ਲਾਈਨ ਰੋਕੂ ਅੰਦੋਲਨ ਚਲਾਇਆ ਗਾ, ਇਹਦੇ ਵਿੱਚ ਵੱਡੇ ਸਹਿਯੋਗ ਦੇ ਨਾਲ ਗਿਣਤੀ ਹੈ ਜਿਹੜੀ ਪਹੁੰਚੂਗੀ। ਅਸੀਂ ਸੰਘਰਸ਼ ਨੂੰ ਹਰੇਕ ਜਿਹੜੀ ਜਿੱਤ ਕਨੀ ਵਧਾਂਗੇ।
ਕੀ ਕਹੋਗੇ ਜੀ, ਲਗਾਤਾਰ ਅੰਦੋਲਨ ਕਰ ਰਹੇ ਹੋ, ਕਿੰਨਾ ਕੁ ਫਰਕ ਪਊ ਇਸ ਅੰਦੋਲਨ ਦਾ ਤੇ ਕਦੋਂ ਤੱਕ ਡਟੇ ਰਹੋਗੇ?
ਅੰਦੋਲਨ ਦਾ ਫਰਕ ਤਾਂ ਜੀ ਲੋਕਾਂ ਦੇ ਸਹਿਯੋਗ ਬਹੁਤ ਮਿਲਿਆ, ਵੱਧ ਤੋਂ ਵੱਧ ਆ ਰਹੇ ਨੇ, ਜਿੰਨੇ ਕਹਿੰਦੇ ਓਨੇ ਤਾਦਾਦ ਚ ਆ ਰਹੇ ਨੇ, ਬਹੁਤ ਸਹਿਯੋਗ ਮਿਲਿਆ। ਇਹ ਅਸੀਂ ਨਿੱਤਰਾਂਗੇ ਇਸ।
ਬਲਦੇਵ ਸ਼ਰਮਾ।
ਖੇਤੀ ਆਰਡੀਨੈਂਸ ਬਿੱਲਾਂ ਦੇ ਵਿਰੋਧ ਨੂੰ ਲੈ ਕੇ ਪਹਿਲਾਂ ਕਿਸਾਨ ਜਥੇਬੰਦੀਆਂ ਸੜਕਾਂ ਤੇ ਸੀ ਤੇ ਹੁਣ ਰੇਲਵੇ ਟਰੈਕ ਤੇ ਕਿਸਾਨ ਨੇ। ਤਸਵੀਰਾਂ ਬਠਿੰਡਾ ਦੀਆਂ ਦਿਖਾ ਰਿਹਾ। ਕੱਲ੍ਹ ਤੋਂ ਲੈ ਕੇ ਅੱਜ ਦੂਜਾ ਦਿਨ ਹੋ ਗਿਆ ਕਿਸਾਨਾਂ ਨੂੰ, ਅੱਜ ਵੀ ਰੇਲਵੇ ਟਰੈਕ ਜਾਮ ਕੀਤੇ ਹੋਏ ਨੇ। ਮੰਗ ਉਹੀ ਹੈ ਕਿ ਖੇਤੀ ਆਰਡੀਨੈਂਸ ਬਿੱਲ ਹੈ, ਇਸ ਨੂੰ ਰੱਦ ਕੀਤਾ ਜਾਵੇ। ਕਿਸਾਨਾਂ ਦੇ ਨਾਲ ਸਿਰਫ ਕਿਸਾਨ ਨਹੀਂ, ਆਮ ਲੋਕ ਵੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਚਾਹੇ ਉਹ ਵਪਾਰੀ ਹੋਣ ਜਾਂ ਹੋਰ ਲੋਕ ਹੋਣ, ਉਹ ਵੀ ਕਿਸਾਨਾਂ ਦੇ ਨਾਲ ਆ ਰਹੇ ਨੇ। ਆਪਾਂ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਲੱਗਦਾ ਸਰਕਾਰ ਤੇ ਕੋਈ ਦਬਾਅ ਪਊਗਾ? ਕਿਸਾਨ ਸੜਕਾਂ ਤੇ ਤੇ ਹੁਣ ਰੇਲਵੇ ਟਰੈਕਾਂ ਤੇ ਆ ਗਏ ਆ, ਸਰਕਾਰ ਦੇ ਜੂੰ ਸਰਕੂ ਕੰਨਾਂ ਤੇ?
ਮੇਰਾ ਨਾਮ ਸੁਖਦਰਸ਼ਨ ਸਿੰਘ, BKU Mansa, ਜ਼ਿਲ੍ਹਾ ਜਨਰਲ ਸਕੱਤਰ। ਸਰਕਾਰ ਤੇ ਦਬਾਅ ਜ਼ਰੂਰ ਪਊਗਾ ਜੀ। ਜਿੰਨਾ ਚਿਰ ਸਰਕਾਰ ਤੇ ਦਬਾਅ ਨਹੀਂ ਪੈਂਦਾ, ਅਸੀਂ 31 ਜਥੇਬੰਦੀਆਂ ਦਾ ਏਕਾ ਕੀਤਾ ਹੋਇਆ ਵੀ ਓਨਾ ਚਿਰ ਅਸੀਂ ਰੇਲਾਂ ਛੱਡਾਂਗੇ ਨਹੀਂ, ਜਿੰਨਾ ਚਿਰ ਮੋਦੀ ਸਰਕਾਰ ਆਰਡੀਨੈਂਸ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ।
ਅੱਜ ਦੂਜੇ ਦਿਨ ਵੀ ਤੁਸੀਂ ਪਟੜੀਆਂ ਤੇ ਬੈਠੇ ਹੋ, ਰਾਤ ਇੱਥੇ ਕੱਟੀ ਆ, ਖਾਣਾ ਪੀਣਾ ਕਿਸਾਨ ਦਾ ਇੱਥੇ ਹੈ। ਲੱਗਦਾ ਸਰਕਾਰਾਂ ਤੇ ਦਬਾਅ ਪਊਗਾ ਕਿ ਐਕਟ ਬਾਰੇ ਸਰਕਾਰਾਂ ਕਹਿ ਰਹੀਆਂ, ਐਕਟ ਬਾਰੇ ਕਿਸਾਨ ਨੂੰ ਨੌਲੇਜ ਨਹੀਂ ਹੈ, ਕਿਸਾਨ ਦੇ ਹੱਕ ਦੇ ਵਿੱਚ ਐਕਟ ਹੈ, ਭਾਜਪਾ ਕਹਿ ਰਹੀ ਹੈ।
ਨਹੀਂ ਜੀ, ਜੋ 31 ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਲਿਖਿਆ ਰੇਲਾਂ ਤੇ ਲਗਾਤਾਰ, ਇਸ ਨੂੰ ਲੈ ਕੇ ਕਿਸਾਨ ਵੱਡੀ ਪੱਧਰ ਤੇ ਆ ਰਹੇ ਹੈ। ਤੇ ਜਿਹੜਾ ਸਰਕਾਰਾਂ ਭੁਲੇਖਾ ਪਾਉਂਦੀਆਂ ਵੀ ਕਿਸਾਨਾਂ ਦੇ ਪੱਖ 'ਚ ਹੈ ਇਹ, ਅੱਜ ਕੱਲ੍ਹ ਉਹ ਕਿਸਾਨੀ ਦੇ ਸਾਰੀ ਨੌਜਵਾਨੀ, ਸਾਰੀ ਕਿਸਾਨੀ ਨੂੰ ਤਕਰੀਬਨ ਪਤਾ ਹੈ ਇਸ ਚੀਜ਼ ਬਾਰੇ ਵੀ ਜਿਹੜਾ ਆਰਡੀਨੈਂਸ 3 ਬਿੱਲ ਪਾਸ ਕੀਤੇ ਆ ਇਹ ਮੋਦੀ ਸਰਕਾਰ ਨੇ, ਪੂਰੇ ਕਿਸਾਨ ਦੇ ਵਿਰੋਧੀ ਨੇ। ਕਿਸਾਨ ਓਨਾ ਚਿਰ ਰੇਲਾਂ ਤੋਂ ਜਾਂ ਅਗਲੇ ਹੋਰ ਪ੍ਰੋਗਰਾਮਾਂ ਤੋਂ ਉੱਠਦੇ ਨਹੀਂ ਜਿੰਨਾ ਚਿਰ ਆਰਡੀਨੈਂਸ 3 ਵਾਪਸ ਸਰਕਾਰ ਨਹੀਂ ਲੈਂਦੀ।
ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਾਡੇ ਭਾਰਤ ਦੇ ਵਿੱਚ ਰਾਜਨੀਤਿਕ ਪਾਰਟੀਆਂ, ਉਹ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ ਖੋਰਾ ਲਾ ਰਹੀਆਂ, ਢਾਹ ਲਾ ਰਹੀਆਂ। ਕਿਉਂ ਲਾ ਰਹੀਆਂ? ਕਿਉਂਕਿ 2022 ਦੇ ਵਿੱਚ ਵੀ ਇਲੈਕਸ਼ਨ ਹੋਣੇ ਨੇ ਤੇ ਪੰਜਾਬ ਦੇ ਵਿੱਚ ਵੀ ਹੋਣੇ ਆ। ਜਿਹੜੀ ਨਾ ਤਾਂ ਕਾਂਗਰਸ ਪਾਰਟੀ ਦਾ ਇੱਥੇ ਕੁਛ ਬਚਿਆ ਤੇ ਨਾ ਹੀ ਮੇਨ ਸਾਡੇ Akali Dal ਦਾ ਕੁਛ ਬਚਿਆ। ਉਹ ਆਪਣੀ ਜ਼ਮੀਨ ਤਲਾਸ਼ ਰਹੀਆਂ ਸਾਡੇ ਕਿਸਾਨਾਂ ਦੇ ਅੰਦੋਲਨ ਤੇ। ਔਰ ਕਿਸਾਨਾਂ ਦੀ ਲੀਡਰਸ਼ਿਪ ਬਹੁਤ ਚਿੰਤਤ ਹੈ, ਬਹੁਤ ਮਤਲਬ ਸਿਆਣੀ ਹੈ। ਉਹਨਾਂ ਪਾਰਟੀਆਂ ਨੂੰ ਆਪਣਾ ਬੈਨੀਫਿਟ ਕਿਸਾਨਾਂ ਦੇ ਅੰਦੋਲਨ ਦਾ ਕਿਸੇ ਵੀ ਕੀਮਤ ਤੇ ਨਹੀਂ ਲੈਣ ਦਿੱਤਾ ਜਾਊ।
ਬਿਲਕੁਲ, ਕਿਸਾਨ ਜਥੇਬੰਦੀਆਂ ਦੇ ਆਗੂ ਕਹਿ ਰਹੇ ਨੇ ਕਿ ਬੇਸ਼ੱਕ ਰਾਜਨੀਤਿਕ ਪਾਰਟੀਆਂ ਕੋਈ ਵੀ ਹੋਣ, ਕਿਸਾਨਾਂ ਨੂੰ ਲੈ ਕੇ ਜਿੰਨਾ ਮਰਜ਼ੀ ਢੰਡੋਰਾ ਪਿੱਟਦੀ ਹੋਣ, ਪਰ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੇ ਹਤੈਸ਼ ਦੇ ਵਿੱਚ ਕੋਈ ਵੀ ਪਾਰਟੀ ਨਹੀਂ ਹੈ, ਤਾਂ ਕਿ ਕਿਸਾਨ ਆਪਦੀ ਲੜਾਈ ਲੜਨਗੇ ਤੇ ਕੇਂਦਰ ਸਰਕਾਰ ਨੂੰ ਐਕਟ ਵਾਪਸ ਲੈਣ ਤੱਕ ਮਜਬੂਰ ਕਰ ਦੇਣਗੇ। ਕੈਮਰਾਮੈਨ ਰਜੇਸ਼ ਦੇ ਨਾਲ ਸੂਰਜ ਭਾਨ, News18 Punjab, ਬਠਿੰਡਾ।
ਤਾਂ ਕਿਸਾਨਾਂ ਦੇ ਵੱਲੋਂ ਜਿੱਥੇ ਲਗਾਤਾਰ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚਲਾਇਆ ਗਿਆ, ਉੱਥੇ ਹੀ ਸਿਆਸਤਦਾਨਾਂ ਤੇ ਵੀ ਕਿਸਾਨਾਂ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਬਿਆਸ ਦੇ ਵਿੱਚ ਵੀ ਕਿਸਾਨ ਲਗਾਤਾਰ ਡਟੇ ਹੋਏ ਨੇ। ਬਿਆਸ ਦੇ ਦੇਵੀਦਾਸਪੁਰਾ ਦੇ ਵਿੱਚ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ ਲਗਾਤਾਰ ਜਾਰੀ ਹੈ ਤੇ ਨਾਲ ਹੀ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਸਿਆਸਤਦਾਨ ਸਾਡੇ ਨਾਮ ਤੇ ਸਿਆਸੀ ਰੋਟੀਆਂ ਸੇਕ ਰਹੇ ਨੇ, ਸਾਡੇ ਅੰਦੋਲਨ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਇਹਨਾਂ ਸਿਆਸਤਦਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਜੰਡਿਆਲਾ ਗੁਰੂ ਦੇ ਵਿੱਚ ਵੀ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ, ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਸਿਆਸੀ ਪਾਰਟੀਆਂ ਦੇ ਖਿਲਾਫ ਵੀ ਕਿਸਾਨਾਂ ਦਾ ਗੁੱਸਾ ਫੁੱਟਿਆ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਰੇਲ ਰੋਕੋ ਅੰਦੋਲਨ ਅੱਜ 9ਵੇਂ ਦਿਨ ਵੀ ਜਾਰੀ ਆ ਤੇ ਤੁਸੀਂ ਵੇਖ ਸਕਦੇ ਜੇ ਕਿਸਾਨ ਜਿਹੜੇ ਆ ਅੰਮ੍ਰਿਤਸਰ ਤੋਂ ਬਿਆਸ ਜਾਣ ਵਾਲੇ ਰੇਲਵੇ ਟਰੈਕ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ 9ਵਾਂ ਦਿਨ ਹੋ ਚੁੱਕਾ ਇਹਨਾਂ ਨੂੰ ਇੱਥੇ ਬੈਠੇ ਹੋਏ ਆ। ਤੇ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਸ ਤੋਂ ਇਲਾਵਾ ਹੋਰ ਕਿੱਥੇ-ਕਿੱਥੇ ਜਿਹੜੇ ਆ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਹੜਾ ਕਿ ਇਹਨਾਂ ਵੱਲੋਂ ਕਿਹਾ ਗਿਆ ਸੀ 2 ਤਰੀਕ ਤੱਕ ਜਿਹੜਾ ਵਾ ਇੱਥੇ ਕੀਤਾ ਜਾਵੇਗਾ ਪ੍ਰਦਰਸ਼ਨ, ਪਰ ਇਹਨਾਂ ਨੇ 5 ਦਿਨ ਜਿਹੜੇ ਹੋਰ ਵਧਾ ਦਿੱਤੇ ਨੇ। ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਤੋਂ ਇਲਾਵਾ ਹੋਰ ਕਿੱਥੇ-ਕਿੱਥੇ ਜਿਹੜੇ ਆ ਪ੍ਰਦਰਸ਼ਨ ਕੀਤੇ ਜਾ ਰਹੇ ਆ ਸਾਂਝੀ ਕਮੇਟੀਆਂ ਵੱਲੋਂ। ਹਾਂਜੀ ਪੰਧੇਰ ਸਾਹਿਬ, ਜਿਹੜਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 2 ਤਰੀਕ ਤੱਕ ਜਿਹੜਾ ਵਾ ਕੋਈ ਫੈਸਲਾ ਲਿਆ ਜਾਵੇਗਾ, ਤੁਹਾਡੇ ਵੱਲੋਂ ਕਿਹੜਾ ਫੈਸਲਾ ਜਿਹੜਾ ਵਾ ਉਹ ਲਿਆ ਗਿਆ ਵਾ ਜੀ?
ਇਹ ਰੇਲ ਰੋਕੋ ਅੰਦੋਲਨ 5 ਤਰੀਕ ਤੱਕ ਜਾਰੀ ਰਹੂਗਾ। ਠੀਕ ਹੈ ਜੀ। ਸਾਂਝਾ ਅੰਦੋਲਨ ਨੂੰ ਅੱਜ ਦੂਸਰਾ ਦਿਨ ਹੋ ਗਿਆ ਵਾ। ਸਾਂਝੇ ਅੰਦੋਲਨ ਥਰੂ ਆਊਟ ਪੂਰੇ ਪੰਜਾਬ 'ਚ ਚੱਲ ਰਹੇ ਨੇ। ਵੀਰ ਸਿੰਘ ਜੀ ਬਾਦਲ ਉਹਨਾਂ ਦਾ ਤੇ ਭਾਜਪਾ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਵੀ ਇਹ ਤਿੰਨੇ ਪਾਰਟੀਆਂ ਦੀਆਂ ਨੀਤੀਆਂ ਇੱਕ ਹੀ ਨੇ। ਸੋ ਇਹਨਾਂ 'ਚ ਫਰਕ ਨਾ ਸਮਝਣ ਪੰਜਾਬ ਦੇ ਲੋਕ। ਉਹ ਸਾਡੇ ਅੰਦੋਲਨ ਨੂੰ ਹਥਿਆਉਣਾ ਚਾਹੁੰਦੀਆਂ ਨੇ, ਲੀਹੋਂ ਲਾਹੁਣਾ ਚਾਹੁੰਦੀਆਂ ਨੇ, ਤੇ ਅਸੀਂ ਲੀਹੋਂ ਨਹੀਂ ਲੱਥਣ ਦੇਣਾ। ਉਹਨਾਂ ਪਾਰਟੀਆਂ ਦਾ ਮਨੋਰਥ ਇਕੱਲਾ 22 ਤੇ 24 ਦੇ ਵਿੱਚ ਰਾਜ ਦੀ ਸੱਤਾ ਹਾਸਲ ਕਰਨਾ, ਨਾ ਕਿ ਸਾਡੇ ਲਈ ਕੋਈ ਸੰਘਰਸ਼ ਕਰਨਾ ਵਾ।
ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਨੇ ਦੱਸਿਆ ਕਿ ਕਾਂਗਰਸ ਤੇ ਅਕਾਲੀ ਜੋ ਨੇ ਉਹ ਕਿਸਾਨ ਅੰਦੋਲਨ ਨੂੰ ਹਾਈਜੈਕ ਕਰ ਰਹੇ ਨੇ। ਤਾਂ ਇਸ ਲਗਾਤਾਰ ਜੋ ਪ੍ਰੋਟੈਸਟ ਕਿਸਾਨਾਂ ਦਾ ਚੱਲਦਾ ਰਹੇਗਾ ਜਦ ਤੱਕ ਆਰਡੀਨੈਂਸ ਬਿੱਲ ਵਾਪਸ ਨਹੀਂ ਲਏ ਜਾਂਦੇ।
ਤਾਂ ਉਧਰ ਲਗਾਤਾਰ ਸਿਆਸੀ ਪ੍ਰਦਰਸ਼ਨ ਵੀ ਜਾਰੀ ਨੇ। ਕੇਂਦਰ ਦੇ ਨਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਪਾਇਲ ਦੇ ਵਿੱਚ ਵੀ ਕਾਂਗਰਸ ਦੇ ਵੱਲੋਂ ਬਲਦ ਰੇੜੇ ਤੇ ਬੈਠ ਕੇ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਖੇਤੀ ਕਾਨੂੰਨਾਂ ਨੂੰ ਕਿਸਾਨ ਵਿਰੋਧੀ ਦੱਸਦਿਆਂ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ। ਇਸ ਪ੍ਰਦਰਸ਼ਨ 'ਚ ਵਿਧਾਇਕ ਲਖਬੀਰ ਲੱਖਾ ਸ਼ਾਮਲ ਹੋਏ। ਲੱਖਾ ਨੇ ਕਿਹਾ, ਜਦੋਂ ਤੱਕ ਕੇਂਦਰ ਨਵੇਂ ਕਾਨੂੰਨ ਵਾਪਸ ਨਹੀਂ ਲੈਂਦੀ, ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਤਾਂ ਉਧਰ ਫਾਜ਼ਿਲਕਾ ਦੀ ਅਨਾਜ ਮੰਡੀ ਦੇ ਵਿੱਚ ਵੀ ਕਾਂਗਰਸ ਵੱਲੋਂ ਖੇਤੀ ਬਿੱਲਾਂ ਖਿਲਾਫ ਰੈਲੀ ਕੀਤੀ ਗਈ, ਜਿਸ 'ਚ ਵੱਡੀ ਗਿਣਤੀ 'ਚ ਪਾਰਟੀ ਵਰਕਰਾਂ ਨੇ ਹਿੱਸਾ ਲਿਆ।
ਬਿਲਕੁਲ ਨਹੀਂ, ਅਸੀਂ ਕਿਸਾਨਾਂ ਦੇ ਨਾਲ ਆ। ਅਸੀਂ ਜਿੱਥੇ ਵੀ ਕਿਸਾਨ ਧਰਨੇ ਲਾਉਂਦੇ ਉਹਨਾਂ ਦੇ ਨਾਲ ਸਾਡੇ ਵਰਕਰ ਵੀ ਜਾਂਦੇ, ਅਸੀਂ ਵੀ ਉਹਨਾਂ ਦੇ ਨਾਲ ਖੜੇ ਆ ਤੇ ਅਸੀਂ ਕਿਸਾਨਾਂ ਵਾਸਤੇ ਹੀ ਸਭ ਕੁਝ ਕਰ ਰਹੇ ਹਾਂ।
ਉਹ ਫਿਰ ਕਹਿੰਦੇ ਸਾਡੇ ਝੰਡੇ ਥੱਲੇ ਕਿਉਂ ਨਹੀਂ ਆ ਰਿਹਾ? ਕਹਿੰਦਾ ਅਸੀਂ ਸਟੇਜ ਤੇ ਟ੍ਰੇਨਾਂ ਜਾਮ ਕੀਤੀਆਂ, ਸਾਡੇ ਕੋਲ ਕਿਉਂ ਨਹੀਂ ਆਉਂਦੇ, ਵੱਖਰਾ ਕਿਉਂ ਕਰਦੇ ਨੇ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਜਾਂਦੇ ਹਾਂ ਜੀ, ਜਿੱਥੇ ਉਹ ਸਾਡੀ ਡਿਊਟੀ ਲਾਉਂਦੇ ਨੇ, ਕਿਸਾਨ ਜਥੇਬੰਦੀਆਂ ਮੈਨੂੰ ਮਿਲ ਕੇ ਜਾਂਦੀਆਂ, ਅਸੀਂ ਉਹਨਾਂ ਦੇ ਨਾਲ ਬੰਦੇ ਵਰਕਰ ਅਸੀਂ ਵੀ ਜਾਂਦੇ ਹਾਂ, ਜਿੱਥੇ ਉਹ ਸਾਨੂੰ ਕਹਿੰਦੇ ਨੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
Akali Dal ਜਿਹੜਾ ਨੇ ਕੱਲ ਮਾਰਚ ਕੀਤਾ, ਉਹਦੇ ਪ੍ਰਤੀ ਕੀ ਕਹੋਗੇ ਤੁਸੀਂ?
ਉਹ ਤਾਂ ਇੱਕ ਉਹਨਾਂ ਦਾ ਸਟੰਟ ਹੈ। ਉਹਨਾਂ ਨੂੰ ਚਾਹੀਦਾ ਸੀ ਦਿੱਲੀ ਮੋਦੀ ਵੱਲ ਜਾਣਾ, ਉਹ ਚੰਡੀਗੜ੍ਹ ਨੂੰ ਚੱਲੇ ਹੈ। ਪਹਿਲਾਂ ਤਾਂ ਉਹ ਬਿੱਲ ਪਾਸ ਕਰਾ ਕੇ ਉੱਥੇ ਸਰਕਾਰ ਦੇ ਵਿੱਚ ਫਿਰ ਅਸਤੀਫਾ ਦੇ ਕੇ ਇੱਕ ਸਟੰਟ ਖੇਡਿਆ ਉਹਨੇ, ਫਿਰ ਉਹ ਸਟੰਟ ਖੇਡੀ ਜਾਂਦੇ।
ਮੋਦੀ ਗਵਰਨਮੈਂਟ ਨੇ ਜਿਹੜੇ ਕਾਲੇ ਕਾਨੂੰਨ ਬਣਾਏ ਨੇ, ਉਹਨਾਂ ਦੇ ਰੋਸ 'ਚ ਕਿਸਾਨ ਵੀਰ, ਮਜ਼ਦੂਰ ਵੀਰ ਸੜਕਾਂ ਤੇ ਆਏ ਨੇ। ਪਹਿਲਾਂ ਅਸੀਂ ਟਰੈਕਟਰ ਰੈਲੀਆਂ ਕੀਤੀਆਂ ਸੀ ਮੋਦੀ ਨੂੰ ਜਗਾਉਣ ਲਈ ਵੀ ਜਿਹੜੇ ਟਰੈਕਟਰ ਚੱਲਦੇ ਨੇ ਕਿਸਾਨੀ ਕਰਕੇ ਚੱਲਦੇ ਨੇ, ਕਿਸਾਨਾਂ ਨੂੰ ਆਪਣਾ ਕੰਮ ਕਰਨ ਲਈ ਟਰੈਕਟਰਾਂ ਦੀ ਵਰਤੋਂ ਕਰਨੀ ਪੈਂਦੀ ਆ। ਪਰ ਮੋਦੀ ਦੀ ਸਰਕਾਰ ਤੇ ਕੋਈ ਜੂੰ ਨਾ ਸਰਕੀ। ਪੰਜਾਬ ਦੇ ਲੋਕ ਸੜਕਾਂ ਤੇ ਨੇ ਪਿਛਲੇ 1 ਮਹੀਨੇ ਤੋਂ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਨਾ ਹੋਣ, ਚਾਹੇ ਕਾਂਗਰਸ ਪਾਰਟੀ ਹੋਵੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ, ਅਸੀਂ ਹਰ ਰੋਜ਼ ਮੋਦੀ ਦਾ ਪਿੱਟ ਸਿਆਪਾ ਕਰ ਰਹੇ ਹਾਂ। ਇਸ ਕਰਕੇ ਕਿ ਇੱਕ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਇਹਨਾਂ ਨੂੰ ਵਾਪਸ ਲਾਓ, ਕਿਸਾਨਾਂ ਨੂੰ ਰਾਹਤ ਦਿਓ, ਪਰ ਉਹ ਮੰਨ ਨਹੀਂ ਰਿਹਾ। ਪੰਜਾਬ ਦੇ ਕਿਸਾਨ ਜੇ ਆਜ਼ਾਦੀ ਲੈਣਾ ਜਾਣਦੇ ਨੇ, ਦੇਸ਼ ਨੂੰ ਬਚਾਉਣਾ ਜਾਣਦੇ ਨੇ, ਗੋਰਿਆਂ ਨੂੰ ਕੱਢਣਾ ਜਾਣਦੇ ਨੇ, ਤਾਂ ਮੋਦੀ ਕਿਹੜੇ ਖੇਤ ਦੀ ਮੂਲੀ ਆ? ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਤੇ ਆਪਣੇ ਹੱਕ ਲੈ ਕੇ ਰਹੂਗਾ।
ਤਾਂ ਹਰਿਆਣਾ ਦੇ ਵਿੱਚ ਵੀ ਖੇਤੀ ਕਾਨੂੰਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਨੇ। ਕੈਥਲ ਦੇ ਵਿੱਚ ਰਣਦੀਪ ਸਿੰਘ ਸੁਰਜੇਵਾਲਾ ਦੀ ਅਗਵਾਈ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਕੀਤਾ ਗਿਆ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਇਸ ਦੌਰਾਨ ਹੋਈ ਹੈ। ਇਸ ਦੌਰਾਨ ਸੁਰਜੇਵਾਲਾ ਨੇ ਖੇਤੀ ਕਾਨੂੰਨਾਂ ਦਾ ਵਿਰੋਧ ਕੀਤਾ ਤੇ ਨਾਲ ਹੀ ਹਾਥਰਸ ਜਾ ਰਹੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਯੂਪੀ ਪੁਲਿਸ ਵੱਲੋਂ ਰੋਕੇ ਜਾਣ ਤੇ ਯੋਗੀ ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ।
जब तक ये तीनों कृषि विरोधी काले कानून खत्म नहीं हो जाएंगे, हमारा संघर्ष जारी रहेगा और इन तीनों काले कानूनों को, खेती विरोधी काले कानूनों को खत्म करवाकर ही हम चैन से बैठेंगे और तब तक लड़ेंगे जब तक देश के किसान, हरियाणा के किसान, हरियाणा के SC BC के हमारे भाइयों, छोटे दुकानदारों और मजदूरों की ड्योढ़ी पर हम मनोहर लाल खट्टर जी, दुष्यंत चौटाला जी और नरेंद्र मोदी, उनके घुटने वहां नहीं टिकवा देते।
ਉਧਰ ਝੱਜਰ ਦੇ ਵਿੱਚ ਅਨੋਖਾ ਪ੍ਰਦਰਸ਼ਨ ਕਾਂਗਰਸ ਦੇ ਵੱਲੋਂ ਕੀਤਾ ਗਿਆ। ਇੱਥੇ ਮੱਝ ਦੇ ਅੱਗੇ ਬੀਨ ਵਜਾ ਕੇ ਕਾਂਗਰਸ ਨੇ ਪ੍ਰਦਰਸ਼ਨ ਕੀਤਾ ਤੇ ਇਸ ਪ੍ਰਦਰਸ਼ਨ ਦੇ ਨਾਲ ਹੀ ਸਿੱਧੇ ਨਿਸ਼ਾਨੇ ਤੇ ਰਹੀ ਕੇਂਦਰ ਸਰਕਾਰ। ਕਾਂਗਰਸੀ ਵਿਧਾਇਕ ਗੀਤਾ ਭੁੱਕਲ ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਮੱਝ ਦੇ ਅੱਗੇ ਬੀਨ ਵਜਾ ਕੇ ਖੇਤੀ ਕਾਨੂੰਨਾਂ ਦੇ ਖਿਲਾਫ ਪ੍ਰਦਰਸ਼ਨ ਇੱਥੇ ਕਾਂਗਰਸ ਦੇ ਵੱਲੋਂ ਕੀਤਾ ਗਿਆ।
हम लोग सोनिया गांधी जी के नेतृत्व में, राहुल जी के नेतृत्व में, चौधरी भूपेंद्र सिंह हुड्डा, बेटी पढ़ाओ, क्या हुआ, क्या हुआ? गुंडा राज खत्म करो, खत्म करो, गुंडा राज खत्म करो, किसान विरोधी काले कानून, मोदी सरकार कोई फर्क नहीं। इसी प्रकार से भारतीय जनता पार्टी की सरकार को कोई असर नहीं, कोई फर्क।
जो भारत सरकार काले कानून लेकर आए हैं किसानों के विरोध में, उसके विरोध प्रदर्शन में भी आज हमारा ये धरना यहाँ पर हमने देने का काम किया है। जिस प्रकार से ये अध्यादेश थे, लोकसभा में, राज्यसभा में धक्काशाही करते हुए, संविधान की और कानून की धज्जियां उड़ाते हुए इन्होंने इन अध्यादेशों को कानून का रूप दिया है, उसका पूरे देश भर में विरोध हो रहा है। आज हमारे हरियाणा का किसान, आज हमारे पंजाब का किसान, यूपी का किसान, पूरे देश का किसान, उसको समझ नहीं आ पा रहा है, जिसको पहले से ही फसल के सही दाम नहीं मिल रहे थे।
ਤੇ ਫਿਲਹਾਲ ਇੱਕ ਹੋਰ ਛੋਟੇ ਜਿਹੇ ਬ੍ਰੇਕ ਦੇ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਅਟਲ ਟਨਲ ਦੀ, ਜਿਹੜੀ ਕੱਲ ਦੇਸ਼ ਨੂੰ ਸਮਰਪਿਤ ਹੋ ਜਾਵੇਗੀ। ਜੀ ਹਾਂ, ਸਭ ਤੋਂ ਵੱਡੀ ਲੰਬੀ ਅਟਲ ਟਨਲ ਕੱਲ ਦੇਸ਼ ਨੂੰ ਸਮਰਪਿਤ ਹੋ ਜਾਵੇਗੀ। ਲੱਦਾਖ ਅਤੇ ਮਨਾਲੀ ਦੇ ਵਿੱਚ ਦੀ ਦੂਰੀ ਹੁਣ ਘੱਟ ਹੋ ਜਾਵੇਗੀ। ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਣਗੇ ਮਨਾਲੀ ਤੇ ਅਟਲ ਟਨਲ ਦਾ ਉਦਘਾਟਨ ਕਰਕੇ ਦੇਸ਼ ਵਾਸੀਆਂ ਨੂੰ ਸਮਰਪਿਤ ਕਰਨਗੇ। ਦੱਸ ਦਈਏ ਕਿ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ ਉਹ ਅੱਜ ਮਨਾਲੀ ਪਹੁੰਚ ਗਏ ਨੇ ਤੇ ਦੁਨੀਆ ਦੀ ਸਭ ਤੋਂ ਉੱਚੀ ਟਨਲ ਅਟਲ ਟਨਲ ਕੱਲ ਦੇਸ਼ ਨੂੰ ਸਮਰਪਿਤ ਹੋ ਜਾਵੇਗੀ, ਜਿਸ ਤੋਂ ਬਾਅਦ ਮਨਾਲੀ ਅਤੇ ਲੱਦਾਖ ਦੇ ਵਿਚਾਲੇ ਦੀ ਦੂਰੀ ਘੱਟ ਹੋ ਜਾਵੇਗੀ। ਅਟਲ ਟਨਲ ਦਾ ਕੱਲ ਉਦਘਾਟਨ ਹੋਵੇਗਾ। ਪੀਐਮ ਮੋਦੀ ਉਦਘਾਟਨ ਕਰਨਗੇ ਤੇ ਰੱਖਿਆ ਮੰਤਰੀ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਅੱਜ ਮਨਾਲੀ ਪਹੁੰਚ ਚੁੱਕੇ ਨੇ।
इस घड़ी का इंतजार कर रहे थे, वो घड़ी आ चुकी। इससे बड़ा प्रसन्नता का पल हमारे जीवन में कोई हो नहीं सकता। अटल जी का सपना साकार हुआ और आदरणीय प्रधानमंत्री जी ने जिस तरह से इस टनल के बनाने में अपना कंट्रीब्यूशन, अपना योगदान दिया, हर वक्त जब भी हमारा मिलना होता था टनल का जिक्र होता था, कितनी कर बनी, कितनी कर बनने को रह गई, कब तक बन करके तैयार होगी। आज वो बन करके तैयार हो गई है और आदरणीय प्रधानमंत्री नरेंद्र मोदी जी इसका उद्घाटन करने के लिए कल आ रहे हैं। हमारे लिए बहुत बड़ी प्रसन्नता का।
हम पहुंच चुके हैं अटल टनल रोहतांग के ग्राउंड जीरो पर। सबसे पहले यहाँ की एक्सक्लूसिव तस्वीरें मैं दिखाना चाहूंगा। इस ग्राउंड रिपोर्ट से आप देखते हैं कि ये जो है अटल टनल रोहतांग अब बनकर बिल्कुल तैयार हो चुकी है और प्रधानमंत्री नरेंद्र मोदी जो है इसका उद्घाटन करेंगे। हमारे साथ जो है अटल टनल रोहतांग के जो एग्जीक्यूटिव इंजीनियर है वो हमारे साथ मौजूद है। हम इनसे बात करेंगे और इनसे हम जानेंगे कि क्या खासियत है इस टनल की और किस तरह जो है इसका निर्माण किया गया है। सर, बात करें जिस तरह अटल टनल रोहतांग अब बनकर तैयार हो चुके हैं, क्या खासियत है सर इस टनल की?
इस टनल का तो सबसे बड़ी खासियत ये है, ये टनल 10,000 फीट एबव वर्ल्ड का फर्स्ट टनल है। दूसरा, ये टनल बनने से ऑल वेदर कनेक्टिविटी लेह की हो जाएगी। इसके बाद दो टनल अगर और बन जाएंगे तो। और इस टनल का खासियत ये है, अभी सारा इसमें लेटेस्ट टेक्नोलॉजी यूज हुए है। इसमें दो चैलेंज हुए, एक तो सबसे पहला वेदर, वेदर इसमें 6 महीने काम नहीं हो पाते थे, और दूसरा था इसका शेरी नाला, जो बहुत बड़ा जियोलॉजिकल चैलेंज था हम इंजीनियरों के लिए।
सर, 2015 में टनल जो है कंप्लीट होनी थी, किन कारणों से सर ये इसका टाइम बढ़ता गया और अब 2020 में ये टनल जो है कंप्लीट हो चुकी है?
इसका मेन रीजन वही था शेरी नाला, जिसको बाद में हमने बहुत टैक्टफुली डीप इन्वर्ट बना के इसको टैकल किया और अब ये टनल बन के लगभग तैयार है।
सर, बात करें कितनी महत्वपूर्ण ये टनल है, चाहे सामरिक दृष्टि से देखें या फिर लाहौल स्पीति की जनता की तरफ से देखें या देश प्रदेश के लिए किस तरह से महत्वपूर्ण टनल है सर?
एक तो लाहौल स्पीति के जनता को हमेशा 12 मंथ कनेक्टिविटी मिल जाएंगे। दूसरा, लेह तक का डिस्टेंस जो है 46 किलोमीटर कम हो जाएंगे और इससे बहुत ज़्यादा फ्यूल और सामरिक दृष्टि से मेरे सेना को बहुत ज़्यादा सहायता मिलेगी। इस टनल के बनने से लोगों को काफ़ी लगेगा, बीआरओ अब पूर्ण रूपेण कैपेबल हो गया कोई भी टनल वर्क चैलेंजिंग सिचुएशन में करने के लिए।
तो ये थे हमारे साथ रोहतांग टनल के एग्जीक्यूटिव इंजीनियर राकेश कुमार, जिनका कहना है कि ये जो टनल है इसको जो है कंप्लीट होने में लगभग 10 साल का जो समय लग चुका है और इन 10 सालों में काफी ऐसे चैलेंज यहाँ पे आए हैं जिसके कारण जो, लेकिन फिर भी जो है ये टनल जो है आज जो है बनकर तैयार हो चुका है और अब ये टनल देश को समर्पित।
ਤੇ ਗੱਲ ਕਰਦੇ ਹਾਂ ਰਿਲਾਇੰਸ ਰਿਟੇਲ ਦੀ, ਜਿਸ ਦੇ ਵਿੱਚ ਇੱਕ ਹੋਰ ਵੱਡਾ ਨਿਵੇਸ਼ ਹੋਣ ਜਾ ਰਿਹਾ ਹੈ। ਇਸ ਵਾਰ ਅਬੂ ਧਾਬੀ ਦੀ ਕੰਪਨੀ ਮੁਬਾਡਲਾ ਰਿਲਾਇੰਸ ਰਿਟੇਲ ਦੇ ਵਿੱਚ ਨਿਵੇਸ਼ ਕਰਨ ਜਾ ਰਹੀ ਹੈ। ਮੁਬਾਡਲਾ ਵੱਲੋਂ 6247.5 ਕਰੋੜ ਦਾ ਨਿਵੇਸ਼ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਮੁਬਾਡਲਾ ਰਿਲਾਇੰਸ ਰਿਟੇਲ 'ਚ 1.40% ਹਿੱਸੇਦਾਰ ਹੋਵੇਗੀ। ਮੁਬਾਡਲਾ ਨੇ ਜੀਓ ਪਲੇਟਫਾਰਮ 'ਚ 1.2 ਅਰਬ ਡਾਲਰ ਦਾ ਨਿਵੇਸ਼ ਕੀਤਾ ਹੈ। ਰਿਲਾਇੰਸ ਰਿਟੇਲ 'ਚ ਚੌਥੀ ਵੱਡੀ ਕੰਪਨੀ ਵੱਲੋਂ ਨਿਵੇਸ਼ ਕੀਤਾ ਜਾ ਰਿਹਾ ਹੈ। ਪਹਿਲਾਂ ਸਿਲਵਰ ਲੇਕ, KKR ਤੇ ਜਨਰਲ ਐਟਲਾਂਟਿਕ ਕੰਪਨੀਆਂ ਰਿਲਾਇੰਸ ਰਿਟੇਲ ਦੇ ਵਿੱਚ ਨਿਵੇਸ਼ ਕਰ ਚੁੱਕੀਆਂ ਨੇ। ਤੇ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।